ਹਾਂਜੀ ਸਰ।
ਅੱਜ ਸਾਡੇ DGP Punjab, DIG Bathinda range Bathinda ਔਰ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਵੱਲੋਂ ਫੈਸਟੀਵਲਾਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਥਾਵਾਂ ਤੇ ਸਿਟੀ ਸੀਲਿੰਗ ਔਰ ਵੱਖ-ਵੱਖ ਸਾਡੀਆਂ ਸਬ ਡਿਵੀਜ਼ਨਾਂ ਦੇ ਵਿੱਚ 33 ਦੇ ਕਰੀਬ ਨਾਕੇ ਲਾਏ ਗਏ ਆ ਔਰ ਹਰ ਇੱਕ ਨਾਕੇ ਉੱਤੇ ਇੱਕ ਜੀਓ ਅਫਸਰ ਡਿਪਿਊਟ ਕੀਤਾ ਗਿਆ। ਔਰ ਆਪਣੇ ਫੈਸਟੀਵਲ ਦੇ ਸੀਜ਼ਨ ਹੋਣ ਕਰਕੇ ਦੀਵਾਲੀ ਦੇ ਔਰ ਇਹਦੇ ਨਾਲ ਨਾਲ ਚੈਕਿੰਗ ਕਰਕੇ ਜੋ ਆਪਣੇ ਅਮਨ ਸ਼ਾਂਤੀ ਨੂੰ ਬਣਾਈ ਰੱਖੀਏ ਔਰ ਲੋਕਾਂ ਨੂੰ ਚੰਗੀ ਦੀਵਾਲੀ ਔਰ ਫੈਸਟੀਵਲ ਵਧੀਆ ਮਨਾਉਣ ਵਾਸਤੇ ਉਹਨਾਂ ਨੂੰ ਅਵੇਅਰ ਕਰੀਦਾ। ਸੋ ਤੁਸੀਂ ਮਤਲਬ ਇਸ ਤਰ੍ਹਾਂ ਜਿਹੜਾ ਹੈਗਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਨਾ ਪੈਦਾ ਹੋਵੇ।
ਸਰ, ਤੁਸੀਂ 33 ਨਾਕਿਆਂ ਦੀ ਗੱਲ ਕੀਤੀ ਹੈ, ਕੀ ਕੀ ਹਦਾਇਤਾਂ ਦਿੱਤੀ ਹੈ ਆਪਣੇ ਮੁਲਾਜ਼ਮਾਂ ਨੂੰ, ਕਿਸ ਤਰ੍ਹਾਂ ਦੀ ਚੈਕਿੰਗ ਕਰਨੀ ਹੈ, ਕਿਸ ਤਰ੍ਹਾਂ ਦੇ ਬਾਹਰੋਂ ਜਿਹੜੇ ਲੋਕ ਆ ਰਹੇ ਨੇਗੇ, ਬਾਹਰਲੇ ਪਾਸੇ ਕਿੰਨੇ ਕੁ ਨਾਕੇ ਲੱਗੇ ਨੇ ਪੂਰੇ
ਸਾਡੇ ਸਿਟੀ ਸੀਲਿੰਗ ਦੇ ਕੁੱਲ ਸਾਡੇ 5 ਪੁਆਇੰਟ ਹੈ। ਵੈਸੇ ਅੱਜ ਅਸੀਂ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ 33 ਨਾਕੇ ਲਾਏ ਆ, ਕੋਈ 500, 550 ਤੋਂ ਵੱਧ ਸਾਡੀ ਫੋਰਸ ਲੱਗੀ ਆ। ਸਾਨੂੰ ਫੈਸਟੀਵਲ ਦੇ ਸੀਜ਼ਨ ਕਰਕੇ ਬਾਹਰੋਂ ਵੀ ਫੋਰਸ ਮਿਲੀ ਹੋਈ ਹੈ। ਸੋ ਮਤਲਬ ਇਹ ਨਾਕਿਆਂ ਦੇ ਵਿੱਚ ਇਹ ਹਦਾਇਤਾਂ ਜਿਹੜੀਆਂ ਸ਼ੱਕੀ ਵਹੀਕਲ ਹੈ ਜਾਂ ਜਿਹੜੀਆਂ ਬਲੈਕ ਫਿਲਮਾਂ ਲੱਗੀਆਂ, ਕਿਸੇ ਦੇ ਜਾਲੀਆਂ ਲੱਗੀਆਂ ਜਾਂ ਫਿਰ ਕੋਈ ਟ੍ਰਿਪਲ ਰਾਈਡਿੰਗ ਮੋਟਰਸਾਈਕਲ ਹੈਗੇ, ਉਹਨਾਂ ਨੂੰ ਪ੍ਰੋਪਰ ਚੈੱਕ ਕਰਕੇ ਜੇ ਕੋਈ ਸਾਨੂੰ ਮਾੜਾ ਅਨਸਰ ਲੱਗਦਾ ਤੇ ਉਹਦੀ ਅਸੀਂ ਪਾਇਸ ਆਈਡੀ ਤੇ ਚੈੱਕ ਕਰਦੇ ਹਾਂ, ਕਿਉਂਕਿ ਉਹਦਾ ਬਾਇਓ ਡਾਟਾ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਕ੍ਰਿਮੀਨਲ ਆਦਮੀ ਤਾਂ ਨਹੀਂ ਹੈ। ਸੋ ਫਿਰ ਪ੍ਰੋਪਰ ਚੈਕਿੰਗ ਕਰਕੇ ਹੀ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ।
ਆਉਣ ਜਾਣ ਵਾਲੇ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਨੂੰ, ਜਿਹੜੇ ਬਾਹਰੋਂ ਆ ਰਹੇ ਨੇਗੇ, ਸ਼ਹਿਰ ਦੇ ਵਿੱਚ ਐਂਟਰੀ ਕਰਦੇ ਨੇਗੇ, ਰੂਲ ਕੀ ਮੁਤਾਬਿਕ ਕਿਸ ਤਰ੍ਹਾਂ ਦੀ?
ਅਸੀਂ ਆਉਣ ਜਾਣ ਵਾਲੇ ਸਾਰੇ ਜਿਹੜੇ ਪਬਲਿਕ ਦੇ ਲੋਕ, ਉਹਨਾਂ ਨੂੰ ਬੇਨਤੀ ਕਰਦੇ ਹਾਂ ਬਠਿੰਡਾ ਪੁਲਿਸ ਵੱਲੋਂ, ਫੈਸਟੀਵਲ ਦੇ ਸੀਜ਼ਨ ਹੈ, ਸੋ ਤੁਸੀਂ ਆਪਣਾ ਇਹ ਦੀਵਾਲੀ ਨੂੰ ਬੜੀ ਖੁਸ਼ੀਆਂ ਭਰੇ ਤਰੀਕੇ ਨਾਲ ਮਨਾਓ ਔਰ ਟ੍ਰੈਫਿਕ ਦੇ ਰੂਲ ਫੋਲੋ ਕਰੋ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਤੁਸੀਂ ਆਪਣੀ ਜਿਹੜੀ ਆਵਾਜਾਈ ਕਰੋ। ਸੋ ਜੇ ਕੋਈ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਕਿਤੇ ਕੋਈ ਸ਼ੱਕੀ ਚੀਜ਼ ਜਾਂ ਲਵਾਰਸ ਚੀਜ਼ ਪਈ ਮਿਲਦੀ ਹੈ ਤੇ ਉਹਦੀ ਤੁਸੀਂ ਜਲਦੀ ਤੋਂ ਜਲਦੀ ਪੁਲਿਸ ਨੂੰ ਇੰਟੀਮੇਸ਼ਨ ਦਿਓ। ਆਸ-ਪਾਸ ਦੇ ਜਿਹੜਾ ਸਰਾਊਂਡਿੰਗ ਏਰੀਆ, ਲੋਕਾਂ ਨੂੰ ਵੀ ਉਹਦੇ ਬਾਰੇ ਜਾਗਰੂਕ ਕਰੋ।
ਰਾਤ ਨੂੰ ਵੀ ਨਾਕਾਬੰਦੀ ਲੱਗੀ ਹੁੰਦੀ ਹੈ ਸਰ?
ਇਹ ਫੈਸਟੀਵਲ ਦੇ ਸੀਜ਼ਨ ਕਰਕੇ ਸਾਡੇ ਡੇ ਨਾਈਟ ਨਾਕੇ ਚੱਲਦੇ ਆ, ਲੇਕਿਨ ਇਹ ਰਾਤ ਨੂੰ ਸਾਡੇ ਡੀਐਸਪੀ ਔਰ ਨਾਕੇ ਹੋਰ ਵੀ ਜਿਹੜੇ ਕੰਟੀਨਿਊ ਚੱਲਦੇ ਆ।
ਚੈਕਿੰਗ ਕੀਤੀ ਜਾਵੇਗੀ ਸਰ ਜਿੱਥੇ?
ਬਿਲਕੁਲ ਬਿਲਕੁਲ, ਜਿੰਨੇ ਵੀ ਰਾਤ ਦੇ ਪੁਆਇੰਟ ਹੋਣਗੇ, ਉਹਨਾਂ ਤੇ ਵੀ ਇਸੇ ਤਰ੍ਹਾਂ ਹੀ ਪ੍ਰੋਪਰ ਚੈਕਿੰਗ ਕੀਤੀ ਜਾਊ।
ਜੀ ਸਰ।
ਸਾਡੇ ਕੋਲੇ ਫੈਸਟੀਵਲ ਦੇ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਜਿਵੇਂ ਹਨੂਮਾਨ ਚੌਂਕ ਹੈ, ਧੋਬੀ ਬਾਜ਼ਾਰ ਹੈ, ਸਿਰਕੀ ਬਾਜ਼ਾਰ ਹੈ, ਬੈਂਕ ਬਾਜ਼ਾਰ ਹੈ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਔਰ ਪ੍ਰੋਪਰ ਜਿਹੜਾ ਹੈਗਾ ਕਈ ਵਾਰੀ ਥੱਲਿਓਂ ਖੜਿਆਂ ਨੂੰ ਸਾਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ। ਸੋ ਚਾਰ ਥਾਵਾਂ ਤੇ ਸ਼ਹਿਰ ਦੇ ਵਿੱਚ ਅਸੀਂ ਜਿਹੜਾ ਹੈਗਾ ਇੱਕ ਵੱਡੀਆਂ ਪਿਕਟ ਬਣਾ ਕੇ, ਜਿਨ੍ਹਾਂ ਦੀ ਹਾਈਟ ਕੋਈ 10 ਤੋਂ 12 ਜਾਂ 15 ਫੁੱਟ ਹੈ, ਉਹਦੇ ਉੱਤੇ ਇੱਕ ਮੁਲਾਜ਼ਮ ਨੂੰ ਖੜਾ ਕੀਤਾ ਗਿਆ। ਉਹ ਸ਼ਿਫਟਾਂ ਵਾਈਜ਼ ਉਹਨਾਂ ਦੀ ਡਿਊਟੀ ਲੱਗਦੀ ਆ ਔਰ ਉਹਨੂੰ ਇੱਕ ਦੂਰਬੀਨ ਦੇ ਕੇ, ਕਿਉਂਕਿ ਦੂਰ ਤੱਕ ਉਹ ਜਿਹੜੀ ਨਿਗਾਹ ਮਾਰ ਕੇ ਔਰ ਮਾੜੇ ਅਨਸਰ, ਮਾੜੀ ਗੱਡੀ ਜਾਂ ਮਾੜੇ ਕਿਸੇ ਸ਼ੱਕੀ ਚੀਜ਼ ਨੂੰ ਉਹ ਤੋਂ ਵਾਚ ਕਰ ਸਕਦਾ, ਕਿਉਂਕਿ ਇਹਦੇ ਨਾਲ ਲੋਕਾਂ ਵਿੱਚ ਇੱਕ ਬੜਾ ਚੰਗਾ ਮੈਸੇਜ ਆਉਂਦਾ, ਕਿਉਂਕਿ ਪੁਲਿਸ ਜਿਹੜੀ ਹੈਗੀ ਆ ਉਹ 24 ਆਵਰਸ ਲੋਕਾਂ ਦੀ ਜਾਨ ਮਾਲ ਲਈ, ਰਾਖੀ ਲਈ ਅਸੀਂ ਹਮੇਸ਼ਾ ਹੀ ਤਤਪਰ ਆ। ਸੋ ਇਹਦੇ ਨਾਲ ਹੀ ਲੋਕਾਂ ਨੂੰ ਇਹ ਬੇਨਤੀ ਕਰਦੇ ਆ ਵੀ ਤੁਸੀਂ ਆਪਣਾ ਜਿਹੜਾ ਹੈਗਾ ਇਹ ਜਿਹੜਾ ਦੀਵਾਲੀ ਦਾ ਸੀਜ਼ਨ ਹੈਗਾ, ਇਹਨੂੰ ਆਪਣੇ ਖੁਸ਼ੀਆਂ ਭਰੇ ਤਰੀਕੇ ਨਾਲ ਮਨਾਓ ਔਰ ਕਿਸੇ ਵੀ ਮਾੜੀ ਚੀਜ਼, ਮਾੜੀ ਸ਼ੱਕੀ ਕੋਈ ਸਾਨੂੰ ਦਿਖਦੀ ਹੈ ਜਾਂ ਤੁਹਾਨੂੰ ਕੋਈ ਸ਼ੱਕੀ ਵਸਤੂ ਬਾਰੇ ਪਤਾ ਲੱਗਦਾ ਤਾਂ ਤੁਸੀਂ ਜਲਦੀ ਤੋਂ ਜਲਦੀ ਪੁਲਿਸ ਨੂੰ ਇਤਲਾਹ ਕਰੋ।